ਜੋ ਮੇਰਾ ਪਰਿਵਾਰ ਹੈ, ਇਹ ਵੀ 1984 1984 ਦੇ ਵਿੱਚ ਕਿ ਜਿੱਦਾਂ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਜੋ ਆਪਰੇਸ਼ਨ ਬਲੂ ਸਟਾਰ ਹੋਇਆ ਅਤੇ ਇੰਦਰਾ ਗਾਂਧੀ ਕਾਂਡ ਹੋਇਆ, ਅਤੇ ਉਸ ਤੋਂ ਬਾਅਦ ਜੋ ਕਾਫੀ ਸਿੱਖ ਪਰਿਵਾਰ ਸੀ ਜਿਹੜੇ ਆਪਣੇ ਪਰਿਵਾਰਾਂ ਨਾਲੋਂ ਵੀ ਵਿਛੜ ਗਏ ਅਤੇ ਕਈਆਂ ਦਾ ਕਤਲੇਆਮ ਹੋ ਗਿਆ, ਕਈ ਪਰਿਵਾਰ ਹੀ ਇੱਕ ਦੂਜੇ ਤੋਂ ਹਮੇਸ਼ਾ ਲਈ ਵਿਛੜ ਗਏ। ਅਤੇ ਜੋ ਮੇਰਾ ਪਰਿਵਾਰ ਹੈ, ਇਹ ਵੀ 1984 ਦੇ ਦੰਗਿਆਂ ਦੇ ਤੋਂ ਪੀੜਤ ਹੈ ਅਤੇ ਉਸ ਟਾਈਮ 'ਤੇ ਆਪਣੀ ਜਾਨ ਬਚਾਉਣ ਲਈ 2-3 ਸਾਲ ਗੁਰਦੁਆਰਿਆਂ ਦੇ ਵਿੱਚ ਇਹਨਾਂ ਨੇ ਸਟੇਅ ਕੀਤਾ ਅਤੇ ਉਸ ਤੋਂ ਬਾਅਦ ਇਹਨਾਂ ਨੇ ਅੰਮ੍ਰਿਤਸਰ ਮੂਵ ਕੀਤਾ, ਜਿੱਥੇ ਕਿ ਇਹਨਾਂ ਨੂੰ ਸਰਕਾਰ ਵੱਲੋਂ ਪਲਾਟ ਵੀ ਮਿਲਿਆ। ਅਤੇ ਸਰਕਾਰੀ ਪਲਾਟ ਮਿਲਣ ਦੇ ਕੁਛ ਟਾਈਮ ਬਾਅਦ ਹੀ ਕਿਸੇ ਕੁਛ ਸਰਕਾਰੀ ਅਫਸਰਾਂ ਵੱਲੋਂ ਜਾਂ ਲੋਕ ਕਿਸੇ ਵੱਲੋਂ ਧੱਕੇ ਨਾਲ ਇਹਨਾਂ ਕੋਲੋਂ ਜੋ ਪਲਾਟ ਹੈ ਉਹ ਖਾਲੀ ਕਰਵਾ ਲਿਆ ਗਿਆ, ਜਿਹੜਾ ਕਿ ਹਾਊਸਿੰਗ ਬੋਰਡ ਕਲੋਨੀ ਦੇ ਵਿੱਚ ਹੀ ਹੈ। ਅਤੇ ਹੋਰ ਬਸ ਇੱਕ ਅਪੀਲ ਹੈ ਆਪਣੇ ਜੋ ਵੀ Sikh community, Sikh Punjabi and NRIs ਹੈਗੇ ਨੇ ਕਿ ਜਿਹੜੇ ਵੀ ਇਹਨਾਂ ਨੂੰ ਇਹਨਾਂ ਦਾ ਹੱਕ ਦਿਵਾ ਸਕਦੇ ਨੇ, ਇੱਕ ਇਹਨਾਂ ਦਾ ਜੋ ਲਾਈਫ ਸਟਾਈਲ ਆ ਉਹਨੂੰ ਥੋੜ੍ਹਾ ਇੰਪਰੂਵ ਕਰ ਸਕਦੇ ਨੇ, ਉਹ ਮਦਦ ਲਈ ਅੱਗੇ ਆ ਸਕਦੇ ਨੇ। ਅਤੇ ਅਗਰ ਕੋਈ ਇਹਨਾਂ ਦੀ ਲੀਗਲੀ ਤੌਰ 'ਤੇ ਵੀ ਹੈਲਪ ਕਰ ਸਕਦਾ ਹੈ ਤਾਂ ਵੀ ਬਹੁਤ ਬਹੁਤ ਧੰਨਵਾਦੀ ਹੋਵਾਂਗੇ।
ਕੋਈ ਕੰਟੈਕਟ ਨੰਬਰ ਜਾਂ ਐਡਰੈਸ ਵਗੈਰਾ ਦੱਸ ਦਿਓ।
ਜੀ, ਅਗਰ ਕਿਸੇ ਨੇ ਪਰਿਵਾਰ ਨੂੰ ਮਿਲਣਾ ਹੋਵੇ ਤਾਂ ਉਹ housing board colony 103 number quarter, ਰਣਜੀਤ ਐਵਨਿਊ ਅੰਮ੍ਰਿਤਸਰ ਆ ਕੇ ਮਿਲ ਸਕਦਾ ਹੈ।
ਸੰਪਰਕ ਨੰਬਰ ਵੀ ਦੱਸ ਦਿਓ।
ਸੰਪਰਕ ਨੰਬਰ ਹੈ 95011 98906, 9501198906।
ਇੰਗਲਿਸ਼ 'ਚ
ਅਤੇ ਮੈਂ ਬਹੁਤ ਹੀ ਧੰਨਵਾਦੀ ਹਾਂ ਸਾਰੀ ਮੀਡੀਆ ਟੀਮ ਦਾ ਵੀ ਕਿ ਇਹਨਾਂ ਨੇ ਅਗਰ ਮੈਂ ਆਪਣਾ ਦਰਦ ਬਿਆਨ ਕਰਨਾ ਚਾਹਿਆ ਤਾਂ ਇਹਨਾਂ ਨੇ ਆ ਕੇ ਸਾਡੀ ਸਾਰ ਲਈ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰੀ ਟੀਮ ਦਾ। Thank.
ਅੱਜ ਉਸ ਪਰਿਵਾਰ ਕੋਲ ਆਏ ਆ ਜੋ ਦੰਗਾ ਪੀੜਤ ਪਰਿਵਾਰ ਨੇ, ਜੋ ਸੁੱਖ ਸਹੂਲਤਾਂ ਸਰਕਾਰ ਵੱਲੋਂ ਇਹਨਾਂ ਨੂੰ ਮਿਲਣੀਆਂ ਚਾਹੀਦੀਆਂ ਸੀ, ਉਹ ਮਿਲੀਆਂ ਨਹੀਂ। ਤੇ ਸਾਡੀ ਭੈਣ ਨੇ, ਮਨਪ੍ਰੀਤ ਭੈਣ ਨੇ ਸਾਡੀ ਨੇ ਜਦੋਂ ਸਾਡੇ ਤੱਕ ਪਹੁੰਚ ਕੀਤੀ, ਸਾਨੂੰ ਪਤਾ ਲੱਗਾ ਤੇ ਅੱਜ ਅਸੀਂ ਦੇਖਣ ਆਏ ਆ। ਇੱਕ ਤੇ ਮਾਤਾ ਜੀ ਜਿਨ੍ਹਾਂ ਦੀ 80-85 ਸਾਲ ਉਮਰ ਹੋ ਗਈ, ਉਹਨਾਂ ਕੋਲ ਚੱਲਿਆ ਨਹੀਂ ਜਾਂਦਾ ਚੰਗੀ ਤਰ੍ਹਾਂ। ਫਿਰ ਉਹਨਾਂ ਦੇ ਬੇਟਾ ਵਾ, ਉਹਨਾਂ ਦੇ ਬਹੁਤ ਜ਼ਿਆਦਾ ਹਾਰਟ ਦੀ ਪ੍ਰੋਬਲਮ ਆ ਔਰ ਇਲਾਜ ਨਹੀਂ ਕਰਵਾ ਪਾ ਰਹੇ ਉਹ। ਔਰ ਸਾਡੀ ਭੈਣ ਨੇ ਬੜੀ ਦਲੇਰੀ ਕਰਕੇ ਇਹਨਾਂ ਨੂੰ ਸਾਰੇ ਪਰਿਵਾਰ ਨੂੰ ਸਾਂਭ ਕੇ ਰੱਖਿਆ ਤੇ ਅੱਜ ਜਿੰਨੀਆਂ ਵੀ ਸੁੱਖ ਸਹੂਲਤਾਂ ਸੀ ਉਹਨਾਂ ਤੋਂ ਬਿਲਕੁਲ ਹੀ ਵਾਂਝੇ ਨੇ। ਰੈੱਡ ਕਾਰਡ ਬਣਿਆ ਇਹਨਾਂ ਦਾ। ਔਰ ਮੈਂ ਆਪਣੀ ਸਿੱਖ ਕੌਮ ਨੂੰ, ਆਪਣੇ ਲੋਕਾਂ ਨੂੰ, ਸਮਾਜ ਸੇਵੀਆਂ ਨੂੰ, NRI ਵੀਰਾਂ ਨੂੰ, ਸਾਰਿਆਂ ਨੂੰ ਬੇਨਤੀ ਕਰਨਾ ਚਾਹੂੰ ਕਿ ਭਰਾਓ, ਅੱਜ ਉਹ ਵੇਲਾ ਵਾ ਅਸੀਂ ਆਪਣੇ ਉਹਨਾਂ ਪਰਿਵਾਰਾਂ ਨਾਲ ਖੜੀਏ ਜਿਨ੍ਹਾਂ ਨੇ ਵਿਚਾਰਿਆਂ ਨੇ ਉਹ ਸਜ਼ਾ ਹੰਢਾਈ ਆ ਜਿਹੜੀ ਕਿ ਉਹਨਾਂ ਨੂੰ ਨਹੀਂ ਸੀ ਮਿਲਣੀ ਚਾਹੀਦੀ, ਜਿਨ੍ਹਾਂ ਦਾ ਕੋਈ ਕਸੂਰ ਹੀ ਨਹੀਂ ਸੀ। ਤੇ ਅੱਜ ਉਹਨਾਂ ਦਾ ਬੁਢਾਪਾ ਔਰ ਅਗਾੜੀ ਉਹਨਾਂ ਦਾ ਜਿਹੜਾ ਬੇਟਾ ਵਾ, ਉਹਦੇ ਵੀ ਬੜੇ ਬੁਰੇ ਹਾਲਾਤ ਨੇ ਤੇ ਕਿਰਾਏ ਤੇ 2500 ਰੁਪਏ ਦਾ ਘਰ ਆ, ਘਰ 'ਚ ਖਾਣ ਲਈ ਇੱਕ ਦਾਣਾ ਨਹੀਂ, ਬਹੁਤ ਹੀ ਬੁਰੇ ਹਾਲਾਤ ਨੇ। ਮੈਂ ਆਪ ਜਦੋਂ ਆ ਕੇ ਵੇਖਿਆ, ਬੜੇ ਦਿਨਾਂ ਦਾ ਸਾਡੀ ਭੈਣ ਨੇ ਕਿਹਾ ਸੀ, ਅੱਜ ਵੇਖਿਆ। ਔਰ ਬਹੁਤ ਸਾਰੇ ਮੀਡੀਆ ਵਾਲੇ ਵੀਰਾਂ ਨੂੰ ਵੀ ਇਹਨਾਂ ਨੇ ਬੇਨਤੀ ਕੀਤੀ ਪਰ ਕੋਈ ਨਹੀਂ ਆਇਆ। ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਔਰ ਗੁਰੂ ਰਾਮਦਾਸ ਮਹਾਰਾਜ ਤੁਹਾਨੂੰ ਚੜ੍ਹਦੀਆਂ ਕਲਾ 'ਚ ਰੱਖੇ। ਤੁਸੀਂ ਇਸ ਪਰਿਵਾਰ ਦੀ ਸਾਰ ਲਈ, ਕਿਉਂਕਿ ਤੁਹਾਡੀ ਵੀ ਇਹ ਸੇਵਾ ਵਾ ਜਿਹੜਾ ਤੁਸੀਂ ਆ ਕੇ ਪਰਿਵਾਰ ਦੀ ਸਾਰ ਲਈ। ਔਰ ਅੱਜ ਸਾਡਾ ਸਾਰਿਆਂ ਦਾ ਫਰਜ਼ ਬਣਦਾ ਭਰਾਓ ਆਪਾਂ ਮਦਦ ਕਰੀਏ, ਇਸ ਪਰਿਵਾਰ ਦੀ ਮਦਦ ਆਪਾਂ ਕਰਨੀ। ਜਿੰਨੇ ਜੋਗਾ ਮੈਂ ਹੈਗਾ ਮੈਂ ਕਰੂੰਗਾ, ਜਿੰਨੇ ਜੋਗੇ ਤੁਸੀਂ ਜੇ। ਇੱਥੇ ਡਾਇਰੈਕਟ ਹੀ ਆਓ ਜਿੰਨੀ ਜਿੰਨੀ ਮਦਦ ਕਰ ਸਕਦੇ ਜੇ, ਕਿਉਂਕਿ ਜੇ ਅਸੀਂ ਆਪਣੇ ਲੋਕਾਂ ਨਾਲ ਹੀ ਨਹੀਂ ਖੜਾਂਗੇ ਤੇ ਫਿਰ ਬਹੁਤ ਮਾੜੀ ਗੱਲ ਹੈ, ਕਿਉਂਕਿ ਫਿਰ ਸਾਨੂੰ ਦੂਜੇ ਦੇਸ਼ਾਂ 'ਚ ਜਾ ਕੇ ਲੰਗਰ ਲਾਉਣ ਦਾ ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ ਲੋਕਾਂ ਦੀ ਮਦਦ ਕਰਨ ਦਾ ਦੂਜੀਆਂ ਕੰਟਰੀਆਂ 'ਚ ਜਾ ਕੇ, ਜੇ ਆਪਣੇ ਲੋਕਾਂ ਦੇ ਨਾਲ ਹੀ ਨਹੀਂ ਖਲੋ ਸਕਦੇ। ਅੱਜ ਲੋੜ ਹੈ ਇਸ ਪਰਿਵਾਰ ਨੂੰ, ਆਪਣੇ ਕਰਕੇ ਕਿਸੇ ਪਰਿਵਾਰ ਦੀ ਜ਼ਿੰਦਗੀ ਬਚ ਸਕਦੀ ਆ। ਔਰ ਮੈਂ ਕੱਲ੍ਹ ਨੂੰ ਇਸ ਪਰਿਵਾਰ ਨੂੰ DC ਸਾਹਿਬ ਕੋਲ ਲੈ ਕੇ ਜਾਊਂਗਾ ਅੰਮ੍ਰਿਤਸਰ ਦੇ ਕੋਲ, ਔਰ ਜਿਹੜੀਆਂ ਸੁੱਖ ਸਹੂਲਤਾਂ ਇਹਨਾਂ ਦੀਆਂ ਬਣਦੀਆਂ, ਇਹਨਾਂ ਦਾ ਹੱਕ ਬਣਦਾ, ਉਹ ਆਖਰੀ ਸਾਹ ਤੱਕ ਲੜ ਕੇ ਇਹਨਾਂ ਨੂੰ ਦਵਾਊਂਗਾ।
ਜੋ ਮੁੱਢਲੀ ਸਹੂਲਤਾਂ ਸਹਿਯੋਗ ਕਰੋਗੇ ਉਹਦੇ ਵਿੱਚ ਤੁਸੀਂ?
ਬਿਲਕੁਲ ਜੀ, ਤੁਹਾਨੂੰ ਮੀਡੀਆ ਨੂੰ ਨਾਲ ਲੈ ਕੇ ਜਾਊਂਗਾ ਔਰ ਜਿੰਨੇ ਜੋਗਾ ਹੈਗਾ ਨਾਲ ਖੜਾ ਵਾਂ, ਕਿਉਂਕਿ ਜੇ ਸਾਡੀ ਭੈਣ ਨੇ ਏਡਾ ਵੱਡਾ ਉਪਰਾਲਾ ਕਰਕੇ ਆਪਣੇ ਪਰਿਵਾਰ ਨੂੰ ਸਾਂਭ ਕੇ ਇੱਥੋਂ ਤੱਕ ਲੈਣ ਦਾ ਤੁਹਾਡੇ ਜਰੀਏ, ਤੇ ਹੁਣ ਸਾਡਾ ਫਰਜ਼ ਬਣਦਾ ਵਾ ਵੀ ਜਦੋਂ ਦਿਨ ਚੜ੍ਹੇ ਉਦੋਂ ਸਵੇਰ ਆ। ਹੁਣ ਸਾਡਾ ਸਾਰਿਆਂ ਦਾ ਫਰਜ਼ ਆ ਕਿ ਅਸੀਂ ਆਪਣੀ ਭੈਣ ਦਾ ਸਾਥ ਦਈਏ, ਇਸ ਪਰਿਵਾਰ ਦਾ ਸਾਥ ਦਈਏ। ਸਾਡਾ ਸਾਰਿਆਂ ਦਾ ਮੁੱਢਲਾ ਫਰਜ਼ ਆ। ਔਰ ਸਿੱਖ ਕੌਮ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਆ ਅਸੀਂ। ਔਰ ਭਰਾਓ, ਜੇ ਆਪਣੇ ਹੀ ਲੋਕ ਇਹਨਾਂ ਹਾਲਾਤਾਂ 'ਚ ਰਹਿਣਗੇ, ਸਾਡੇ ਲਈ ਬਹੁਤ ਮਾੜੀ ਗੱਲ ਆ। ਸਾਡੇ ਕਿਸੇ ਵੀ ਕੀਤੇ ਕੰਮ ਨੂੰ ਕੋਈ ਫਾਇਦਾ ਨਹੀਂ ਜੇ ਅਸੀਂ ਆਪਣੇ ਲੋਕਾਂ ਨਾਲ ਹੀ ਨਹੀਂ ਖਲੋ ਸਕਦੇ। ਔਰ ਮੈਂ ਸਾਰੇ ਮੀਡੀਆ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਜੋ ਅੱਜ ਇਸ ਪਰਿਵਾਰ ਨਾਲ ਖੜਾ ਹੋਇਆ।
ਦਿੱਲੀ ਦੇ।
ਸਾਹਮਣੇ।
ਦਿੱਲੀ ਦੇ?
ਹਾਂਜੀ।
ਕੈਮਲ ਦੇਖ ਕੇ ਇਹ ਕੀ ਦਿੱਲੀ ਦੇ ਕੀ ਹਾਲਾਤ ਸੀ ਜਦੋਂ 84 ਨਿਕਲ ਕੇ ਆਏ ਸੀ?
ਦਿੱਲੀ ਦੇ ਜੀ ਬਹੁਤ ਮਾੜੇ ਹਾਲਾਤ ਵੇਖੇ ਆ, ਮਸਾਂ ਹੀ ਆਪਾਂ ਜਾਨਾਂ ਬਚਾ ਕੇ ਉੱਥੋਂ ਨਿਕਲੇ ਆ।
9 ਮਹੀਨੇ ਤੇ ਗੁਰਦੁਆਰਾ ਸਾਹਿਬ
ਬਾਬਾ ਜੀ ਦੇ ਵੀ ਹੱਥ ਪੈਰ ਡਾਂਗਾ ਡੂੰਗਾ ਮਾਰ ਕੇ ਹੱਥ ਪੈਰ ਤੋੜ ਦਿੱਤੇ ਗਏ। ਮੈਨੂੰ ਕਹਿੰਦੇ ਸੀ ਅੱਗ ਲਾ ਕੇ ਸੱਪ ਦਾ ਬੱਚਾ, ਇਹਨੂੰ ਮਾਰ ਦਿਓ, ਕੁਚਲ ਦਿਓ। ਅੱਗ ਕੱਲ੍ਹ 5000 ਦਾ ਹਜੂਮ ਸੀ ਦੇ ਵਿੱਚ, ਹੱਥਾਂ 'ਚ ਕੈਨੀਆਂ, ਪੈਟਰੋਲ ਦੀਆਂ ਕੈਨੀਆਂ, ਹੱਥਾਂ ਵਿੱਚ ਟਾਇਰ ਗਲ 'ਚ ਪਾ ਕੇ ਅੱਗ ਲਾਉਂਦੇ ਕਰਦੇ ਸੀ ਬਸ।
ਜਦੋਂ ਮਾਹੌਲ ਖਰਾਬ,
ਅਸੀਂ ਭੱਜ ਕੇ ਭੱਜ ਕੇ ਮਸਾਂ ਹੀ ਜਾਨਾਂ ਬਚਾਈ ਗੁਰਦੁਆਰਾ ਸਾਹਿਬ 9 ਮਹੀਨੇ ਗੁਰਦੁਆਰਾ ਸਾਹਿਬ ਆਪਾਂ ਕੱਟੇ ਜਾਨਾਂ ਬਚਾ ਕੇ।
ਤੁਹਾਡੀ ਉਮਰ ਕਿੰਨੀ ਸੀ ਉਦੋਂ?
ਉਹਦੇ 17 18 ਕੁ ਸਾਲ ਉਮਰ ਸੀ ਮੇਰੀ।
ਜਵਾਨ ਸੀ। ਤੁਸੀਂ ਅੱਖੀਂ ਸਾਰਾ ਆਪਣਾ ਵਾਕਿਆ ਵੇਖਿਆ?
ਹਾਂਜੀ ਹਾਂਜੀ ਹਾਂਜੀ, ਬਹੁਤ ਮੰਜ਼ਰ ਉਹਦੇ ਰੂਹ ਕੰਮ ਜਦੋਂ
ਲੜਕੀ 13 ਸਾਲ ਦੀ।
ਹੂੰ।
ਬਹੁਤ ਜ਼ਿਆਦਾ ਬਹੁਤ ਮਾੜੇ ਹਜੂਮ, ਮਾੜੇ ਹਾਲਾਤ ਸੀ, ਬੜੇ ਮਾੜੇ ਹਾਲਾਤਾਂ 'ਚ ਅੱਜ 39 40 ਸਾਲ ਤਕਰੀਬਨ ਹੋ ਗਏ ਆ ਸਾਨੂੰ ਤਕਰੀਬਨ ਹਾਲਾਤ ਸੁਧਰੇ ਨੇ।
ਮਾੜੇ ਹਾਲਾਤ ਸੀ।
ਘਰ ਦਾ ਕੋਈ ਸੈਟਿੰਗ ਨਹੀਂ ਹੋਈ ਘਰ ਦੀ, ਕੋਈ ਕੁਛ ਨਹੀਂ, ਕੋਈ ਕੰਮ ਕਾਰ ਨਹੀਂ ਸੈੱਟ ਕੋਈ। ਮਾਤਾ ਇੰਨੀ ਬਜ਼ੁਰਗ ਹੈ, ਮਾਤਾ ਕੋਲੋਂ ਵੀ ਕੰਮ ਨਹੀਂ ਹੁੰਦਾ ਵਿਚਾਰੀ ਕੋਲੋਂ।
ਕੀ ਮੰਗ ਕਰਦੇ ਹੋ?
ਕੰਮ ਮਾਤਾ ਮੰਗ ਸਰਕਾਰ ਕੋਲ ਕਰਦੇ ਆ, ਜੋ ਸੈੱਲ ਕਾਵਾ ਦਿੱਤਾ ਜਾਵੇ, ਕੁਛ ਕੋਈ ਜੋ ਸਹੂਲਤ ਸਾਨੂੰ ਬਣਦੀ ਆ ਉਹ ਦਿੱਤੀ ਜਾਵੇ।
ਇੱਕਦਮ 4-5 ਹਜ਼ਾਰ ਦਾ ਹਜੂਮ ਆ ਗਿਆ ਤੇ ਉਹ ਪਹਿਲੋਂ ਨਾ ਮੇਰੇ ਘਰ ਵਾਲੇ ਨੂੰ ਕਹਿੰਦੇ ਜ਼ਹਿਰੀਲਾ ਨਾਗ ਹੈ।
ਹੂੰ। ਹੂੰ।
ਤੇ ਉਹ ਪੱਥਰ ਲੈ ਕੇ ਖੜੇ ਸੀ, ਕਈ ਕੁਛ ਲੈ ਕੇ ਖੜੇ ਸੀ।
ਹੂੰ।
ਮੈਂ ਅੱਗ ਸੇਕ ਰਹੀ ਸੀ, ਅੱਗ ਤੋਂ ਚੁੱਕ ਚੁੱਕ ਕੇ ਡਾਂਗਾਂ ਉਹਨਾਂ ਨੇ ਮਾਰੀਆਂ, ਮੇਰੀਆਂ ਬਾਹਾਂ ਕਾਫੀ ਸੁੱਜੀਆਂ ਹੋਈਆਂ ਸੀ।
ਹੂੰ।
ਕਹਿੰਦੇ ਇਹਨਾਂ ਬੱਚਿਆਂ ਨੂੰ ਮਾਰ ਦੇਣਾ ਹੈ, ਤਾਂ ਮੈਂ ਕਿਹਾ ਪਹਿਲੋਂ ਅਸੀਂ ਮਰਾਂਗੇ, ਪਿੱਛੋਂ ਸਾਡੇ ਬੱਚਿਆਂ ਨਾਲ ਜੋ ਹੋਏਗਾ ਹੋਏਗਾ।
ਹੂੰ।
ਤੇ
ਕਿੰਨੇ ਬੱਚੇ, ਫਿਰ ਕਿੱਦਾਂ ਜਾਨ ਬਚਾਈ ਆਪਣੀ?
ਬੜੀ ਮੁਸ਼ਕਲ ਜਾਨ ਬਚਾਈ। ਪਿੱਛੋਂ ਤੱਕ ਵੈਰ ਪਏ ਰਹੇ। ਪਿੱਛੋਂ ਕਹਿੰਦੇ ਜਦੋਂ ਇਹ ਕੰਮ ਤੋਂ ਤਨਖਾਹ ਲਿਆਏਗਾ, ਅਸੀਂ ਹਮਲਾ ਬੋਲ ਦਾਂਗੇ।
ਹੋਰ ਕੀ ਕੀ ਹਾਲਾਤ ਦੇਖੇ ਦਿੱਲੀ ਦੇ?
ਤੇ ਦਿੱਲੀ ਦੇ ਬੜੇ ਹਾਲਾਤ, ਅਸੀਂ ਕਹਿੰਦੇ ਸੀ ਮਾਰ ਦੇਣਾ ਇਹਨਾਂ ਨੂੰ ਤੇ ਅੱਗ ਲਾ ਦੇਣੀ ਹੈ ਘਰਾਂ ਨੂੰ, ਪੈਟਰੋਲ।
ਹੂੰ। ਉਦੋਂ ਬੱਚੇ ਛੋਟੇ ਕਿੰਨੇ ਸੀ, ਕਿੰਨੀ ਉਮਰ ਸੀ ਬੱਚਿਆਂ ਦੀ ਤੇ ਕਿੰਨੇ ਬੱਚੇ ਤੁਹਾਡੇ?
ਇਹਦੀ 18 ਕੁ ਸਾਲ ਦੀ ਸੀ ਤੇ ਲੜਕੀ 13 ਕੁ ਸਾਲ ਦੀ ਸੀ।
ਹੂੰ। ਹੂੰ।
ਤੇ ਇਹ ਨਾ ਬੜੀ ਮੁਸ਼ਕਲ ਅਸੀਂ ਜਾਨ ਬਚਾਈ। 9 ਮਹੀਨੇ ਅਸੀਂ ਗੁਰਦੁਆਰੇ ਰਹੇ ਹਾਂ।
ਹੂੰ।
ਤੇ ਘਰ ਵਾਲੇ ਨੂੰ ਵੀ ਸੱਟਾਂ ਲੱਗੀਆਂ।
ਹੂੰ।
ਜਦੋਂ ਦੇ ਆ ਅਸੀਂ ਉਦੋਂ ਦਾ ਸੰਘਰਸ਼ ਹੀ ਕੱਟ ਰਹੇ ਹਾਂ ਦਿੱਲੀ ਤੇ ਮਕਾਨ ਵੀ ਮਿਲਿਆ ਸੀ, ਮਕਾਨ ਵੀ ਖੁੱਸ ਗਿਆ।
ਕੋਈ ਸਰਕਾਰ ਵੱਲੋਂ ਸਹੂਲਤਾਂ ਮਿਲੀਆਂ ਤੁਹਾਨੂੰ ਕੋਈ?
ਤੇ ਪਤਾ ਨਹੀਂ ਕਿਸੇ ਦੀ ਦੁਸ਼ਮਣੀ ਹੋਈ ਕਿ ਕੀ ਹੋਇਆ।
ਕਿੱਦਾਂ? ਹੂੰ।
2 ਸਾਲ ਅਸੀਂ ਮਕਾਨ 'ਚ ਰਹੇ ਹਾਂ।
ਅੱਛਾ।
ਤੇ ਪਿੱਛੋਂ ਇਹਨਾਂ ਨਾਲ ਲੜਾਈ ਪਤਾ ਨਹੀਂ ਕਲਰਕ ਦੀ ਹੋ ਗਈ, ਜਾਣੇ ਰੱਬ ਕੀ ਹੋਇਆ।
ਹੂੰ।
ਤੇ 2 ਸਾਲ ਤੋਂ ਬਾਅਦ ਉਹਨਾਂ ਫੇਰ ਮਕਾਨ ਖੋਹ ਲਿਆ।
ਸਰਦਾਰ ਜੀ ਕੰਮ ਕੀ ਕਰਦੇ ਸੀ ਸੁਰਜੀਤ ਸਿੰਘ?
ਪਹਿਲੋਂ ਤਰਖਾਣਾ ਕੰਮ ਕਰਦੇ ਸੀ ਜੀ, ਤਰਖਾਣਾ ਕੰਮ ਕਰਦੇ ਸੀ। ਫਿਰ 35 ਸਾਲ ਤੇ ਉਹਨਾਂ ਕੋਈ ਕੰਮ ਨਹੀਂ ਕੀਤਾ।
ਹੂੰ। ਕਿਉਂ?
ਤੇ ਫਿਰ ਲੱਤ ਟੁੱਟੀ ਹੋਈ ਸੀ ਤੇ ਕੰਮ ਉਹਨਾਂ ਕੋਲੋਂ ਕੀ ਹੋਣਾ ਸੀ?
ਫਿਰ ਗੁਰਦੁਆਰਿਆਂ ਦੀ ਸੇਵਾ ਸੂਵਾ ਕਰਦੇ ਸੀ। ਉਹ ਵੀ ਜਦੋਂ ਠੀਕ ਹੋਏ ਤੇ ਉੱਥੋਂ ਪ੍ਰਸ਼ਾਦਾ ਛਕ ਲੈਂਦੇ ਸੀ।
ਕਿੰਨੇ ਚਿਰ ਗੁਰਦੁਆਰੇ ਪ੍ਰਸ਼ਾਦੇ ਖਾਦੇ ਹੋ?
ਤੇ ਕਦੀ ਕਦੀ ਜਾਂਦੇ ਸੀ। ਫਿਰ ਵਿਆਹ ਇਹਦਾ ਹੋਇਆ, ਦਰਬਾਰ ਸਾਹਿਬ ਸ਼ਹੀਦਾਂ ਸਾਹਿਬ ਜਾਂਦੇ ਸੀ।
ਹੂੰ।
ਤੇ ਮੈਂ ਕਿਹਾ ਤੁਹਾਨੂੰ ਸੱਟ ਸੁੱਟ ਫੇਰ ਲੱਗ ਜਾਏਗੀ, ਤੁਸੀਂ ਘਰ ਬੈਠਿਆ ਕਰੋ, ਇੱਥੇ ਗੁਰਦੁਆਰੇ ਚਲ ਜਾਇਆ ਕਰੋ।
ਹੂੰ।
ਤੇ ਫੇਰ ਨਹੀਂ ਸੱਟਾਂ।
ਤੁਹਾਡੀ ਉਮਰ ਕਿੰਨੀ ਹੈ?
ਮੇਰੀ 78 ਸਾਲ ਦੀ।
ਤੇ ਹੁਣ ਘਰ ਚ ਕਮਾਉਣਾ ਕਿੰਨੇ ਜੀ ਕਰਦੇ ਆ?
ਦੋ ਜਣੀਆਂ, ਮੈਂ ਤੇ ਮੇਰੀ ਨੂੰਹ ਆ।
ਤੁਸੀਂ ਕੀ ਕਰਦੇ ਹੋ?
ਮੈਂ ਵੀ ਘਰਾਂ ਦਾ ਕੰਮ ਕਰਦੀ ਹਾਂ, ਉਹ ਵੀ ਘਰਾਂ ਦਾ ਕੰਮ ਕਰਦੀ ਹੈ। ਤੇ
ਕੀ ਲੱਗਦਾ ਇਸ ਉਮਰੇ ਆਰਾਮ ਕਰਨਾ ਚਾਹੀਦਾ ਵਾ?
ਆਰਾਮ ਤੇ ਕਰਨਾ ਚਾਹੀਦਾ ਆ, ਪਰ ਕਰਮ ਹੁਣ ਉਹੋ ਜਿਹੇ ਆ ਤੇ ਬੇਟਾ ਵੀ ਨਹੀਂ ਠੀਕ, ਤੇ ਫਿਰ ਕੰਮ ਤੇ ਕਰਨਾ ਹੀ ਪੈਣਾ ਹੈ, ਕਿਰਾਇਆ ਦੇਣਾ ਮਕਾਨ ਦਾ।
ਘਰ ਦੇ ਹਾਲਾਤ ਬੜੇ ਮਾੜੇ ਆ।
ਫਿਰ ਪਾਣੀ ਦੀ ਵੀ ਤੰਗੀ ਆ, ਪਾਣੀ ਵੀ ਨਹੀਂ ਹੁਣ ਲੋਕਾਂ ਦੇ ਘਰਾਂ 'ਚ ਪਾਣੀ ਵੀ ਭਰਨਾ ਹੈ, ਕਈ ਕੁਛ ਕਰਨਾ। ਤੇ
ਕੀ ਮੰਗ ਕਰਦੇ ਸਰਕਾਰ ਤੋਂ?
ਅਸੀਂ ਤਾਂ ਕਹਿੰਦੇ ਹਾਂ ਵੀ ਚਲੋ ਜੋ ਥੋੜ੍ਹੀ ਬਹੁਤੀ ਮਦਦ ਆ ਮਿਲ ਜੇ ਤੇ ਚਲੋ ਸਿਰ ਦਾ ਆਸਰਾ ਹੀ ਮਿਲ ਜੇ,
ਠੀਕ ਹੈ।
ਆਸਰਾ ਹੀ ਮਿਲ ਜੇ। ਚਲੋ ਮੈਂ ਤਾਂ ਕੱਟ ਲਈ ਆ, ਹੁਣ ਬੱਚੇ ਆ, ਬੱਚਿਆਂ ਕਰਕੇ ਮੁਸ਼ਕਲ ਆ।